ਹਾਂਜੀ ਬਾਈ, ਮੇਰੇ YouTube ਦੇਖਣ ਵਾਲੇ ਵੀਰਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਬਈ ਆਪਣਾ ਚੈਨਲ ਆਗਾ sukhman kular diary farm, ਸਾਡਾ ਨੰਬਰ ਆਗਾ ਬਿਆਸੀ ਤਿਰਾਸੀ ਤਿਰਾਸੀ ਸਤਾਨਵੇਂ ਅਠਾਨਵੇਂ। ਅੱਜ ਬਈ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂਗੇ ਜਿਹੜੀਆਂ ਗਾਈਆਂ ਰਹਿੰਦੀਆਂ ਨਹੀਂ ਹੈਗੀਆਂ ਉਹਨਾਂ ਬਾਰੇ। ਜਿਵੇਂ ਮੇਰਾ ਆਪਦਾ ਬਈ ਮਾਲ ਗੱਭਣ ਹੋਇਆ ਗਾ, ਮੈਂ ਉਹੀ ਦੱਸੂੰਗਾ ਤੇ ਵੀ ਆਪਾਂ ਜਿਹੜਾ ਇਹਨੂੰ ਪਾਊਡਰ ਪਾਇਆ ਗਾ ਕਿਵੇਂ ਇਹ ਰਹੀਆਂ ਨੇ। ਪਹਿਲਾਂ ਤਾਂ ਬਈ ਆਪਾਂ ਹੋਰ ਵੀ ਪਾਊਡਰ ਬਹੁਤ ਵਰਤਦੇ ਰਹੇ ਹਾਂਗੇ, ਪਰ ਆਪਾਂ ਜਦੋਂ ਗਾਈਆਂ ਪਹਿਲਾਂ ਨਾ ਗੱਭਣ ਹੋਈਆਂ ਤਾਂ ਉਦੋਂ ਬਾਅਦ ਦੇ ਵਿੱਚ ਆਪਾਂ ਇਹਨਾਂ ਨੂੰ ਪਹਿਲਾਂ ਗੜਵਾਸੂ ਯੂਨੀਵਰਸਿਟੀ ਦਾ ਪਾਊਡਰ ਚਲਾਇਆ ਸੀਗਾ। ਉਹਦੇ ਲਈ ਤੇ ਲਿਆਤਾ ਸੀਗਾ ਦਸ ਕਿਲੋ ਦਾ ਗੱਟਾ, ਉਹ ਦਸ ਕਿਲੋ ਪਾਇਆ। ਉਹ ਪਾਉਣ ਤੋਂ ਬਾਅਦ ਬਾਈ ਆਪਾਂ ਇਹਨਾਂ ਨੂੰ ਹਿਮਾਲਿਆ ਦਾ ਹਿਮਚਲੇਟਡ ਪਾਊਡਰ ਆਉਂਦਾ ਗਾ। ਆਪਾਂ ਕੋਈ ਕੰਪਨੀ ਦੀ ਮਸ਼ਹੂਰੀ ਨਹੀਂ ਕਰਦੇ, ਆਪਣਾ ਵੀਰੇ ਮਾਲ ਰਿਹਾ ਹੈਗਾ ਸਾਰਾ। ਆਪਣੇ ਕੋਲ ਜਿੰਨੀਆਂ ਵਹਿੜਾਂ ਖੜੀਆਂ ਨੇ ਤੇ ਇੱਕ ਝੋਟੀ ਖੜੀ ਆ, ਇਹ ਮੇਰਾ ਮਾਲ ਸਾਰਾ ਗੱਭਣ ਗਾ। ਕੋਈ ਤਿੰਨ ਮਹੀਨਿਆਂ ਦਾ ਆ ਗਿਆ, ਕੋਈ ਛੇ ਮਹੀਨਿਆਂ ਦੀ ਆ, ਕਿਸੇ ਦਾ ਮਹੀਨਾ ਰਹਿ ਗਿਆ ਸੂਣ ਦਾ, ਕਿਸੇ ਦੇ ਵੀਹ ਦਿਨ ਰਹਿ ਗਏ, ਐਂ ਜਾਣੀ ਸਾਰਾ ਮਾਲ ਗੱਭਣਾ ਗਾ। ਤੇ ਇਸ ਪਾਊਡਰ ਨੇ ਮੈਨੂੰ ਹਿਮਾਲਿਆ ਨੇ ਪਹਿਲਾਂ ਇਹਦੇ ਮੂਹਰੇ ਆਪਾਂ ਗੜਵਾਸੂ ਯੂਨੀਵਰਸਿਟੀ ਵਾਲਾ ਪਾਇਆ, ਉਸ ਤੋਂ ਬਾਅਦ ਦੇ ਵਿੱਚ ਇਹ ਪਾਇਆ। ਇਹਨੇ ਆਪਾਂ ਨੂੰ ਬਹੁਤ ਵਧੀਆ ਰਿਜ਼ਲਟ ਦਿੱਤਾ ਬਈ ਆਪਣੇ ਪਸ਼ੂ ਰਹਿਣ ਦੇ ਵਿੱਚ। ਪਰ ਇੱਕ ਗੱਲ ਹੈਗੀ ਵੀ ਆਪਾਂ ਜਦੋਂ ਇਹ ਪਾਉਣ ਲੱਗੇ ਸੀ, ਆਪਣਾ ਗੜਵਾਸੂ ਯੂਨੀਵਰਸਿਟੀ ਵਾਲਾ ਸ਼ੁਰੂ ਕਰਿਆ ਸੀ, ਉਦੋਂ ਪਹਿਲਾਂ ਆਪਾਂ ਇਹਨਾਂ ਦੀ ਡੀਵਰਮਿੰਗ ਜ਼ਰੂਰੀ ਜ਼ਰੂਰ ਕਰੀ ਸੀਗੀ, ਜੀ ਵਾਲੀਆਂ ਗੋਲੀਆਂ ਦਿੱਤੀਆਂ ਸੀ। ਉਦੋਂ ਬਾਅਦ ਦੇ ਵਿੱਚ ਆਪਾਂ ਇਹਨਾਂ ਨੂੰ ਗੜਵਾਸੂ ਯੂਨੀਵਰਸਿਟੀ ਦਾ ਪਾਊਡਰ ਚਲਾਤਾ, ਉਦੋਂ ਬਾਅਦ ਦੇ ਵਿੱਚ ਆਪਾਂ ਇਹ ਹਿਮਾਲਿਆ ਦਾ ਹਿਮਚਲੇਟਰ ਚਲਾਇਆ ਸੀ। ਜਦੋਂ ਬਈ ਆਪਾਂ ਇਹ ਗੱਟਾ ਲਿਆਤਾ ਸੀ, ਉਹਨਾਂ ਨੇ ਆਪਾਂ ਨੂੰ ਕੰਪਨੀ ਵਾਲਿਆਂ ਨੇ ਦੱਸਿਆ ਸੀ, ਕਹਿੰਦਾ ਬਈ ਅਸੀਂ ਨਹੀਂ ਕਹਿੰਦੇ, ਕਹਿੰਦੇ ਤੂੰ ਪਾ ਕੇ ਦੇਖ ਵੀ ਤੈਨੂੰ ਆਪੇ ਪਤਾ ਲੱਗੂ ਵੀ ਤੂੰ ਆਪ ਦੱਸੇਂਗਾ। ਪਰ ਉਹੀ ਗੱਲ ਹੋ ਗਈ ਬਈ, ਆਪਾਂ ਨੂੰ ਰਿਜ਼ਲਟ ਦਿੱਤਾ। ਪਰ ਉਦੋਂ ਪਹਿਲਾਂ ਦੱਸਣ ਤੋਂ ਪਹਿਲਾਂ ਆਪਾਂ ਨੂੰ ਮੁੰਡਾ ਭੈਣੀ ਤੋਂ ਮੇਰਾ ਮਿੱਤਰ ਮੁੰਡਾ ਨਿਮਾਂਗਾ, ਉਹ ਵੀ ਗਾਈਆਂ ਰੱਖਦਾ, ਉਹ ਕਹਿੰਦਾ ਬਾਈ ਤੂੰ ਹਿਮਚਲੇਟਰ ਵਰਤ ਕੇ ਦੇਖੀ, ਕਹਿੰਦਾ ਤੇਰੀਆਂ ਗਾਈਆਂ ਸਾਰੀਆਂ ਵੀ ਇਹਦੇ ਪਾਉਣ ਨਾਲ ਨਾ ਬਹੁਤ ਛੇਤੀ ਗੱਭਣਾ, ਵੀ ਪਹਿਲੀ ਪਹਿਲੀ ਵਾਰ ਤੇ ਗੱਭਣਾ ਹੋ ਜਾ ਕਰਨਗੀਆਂ। ਉਹਦੀ ਕਹੀ ਗੱਲ ਵੀਰੇ ਆਪਾਂ ਨੂੰ ਜਮਾਂ ਸਹੀ ਹੋ ਗਈ। ਪਹਿਲੀ ਵਾਰੀ ਪਾਉਣ ਤੇ ਪਹਿਲੀ ਵਾਰੀ ਵਰਤਿਆ ਸੀ ਮੈਂ ਇਹ ਪਾਊਡਰ, ਇਹਨੇ ਮੈਨੂੰ ਇੰਨਾ ਵਧੀਆ ਰਿਜ਼ਲਟ ਦਿੱਤਾ ਵੀ ਮੇਰੇ ਸਾਰਾ ਮਾਲ ਹੀ ਗੱਭਣ ਹੋ ਗਿਆ। ਤੇ ਜ਼ਰੂਰ ਬਾਈ ਇੱਕ ਵਾਰੀ ਤੁਸੀਂ ਟਰਾਈ ਜ਼ਰੂਰ ਲਾ ਕੇ ਦੇਖਿਓ ਇਹ ਪਾਊਡਰ ਦੀ। ਬਾਕੀ ਕੋਈ ਇਹਦੇ ਵਿੱਚ ਮੈਨੂੰ ਕੋਈ ਲਾਲਚ ਤਾਂ ਹੈ ਨਹੀਂ ਵੀ ਮੈਂ ਕੁਛ ਕੰਪਨੀ ਤੋਂ ਲੈਣਾ ਗਾ, ਮੇਰਾ ਮਾਲ ਗੱਭਣ ਹੋਇਆ, ਆਪਾਂ ਤੁਹਾਨੂੰ ਤਾਂ ਕਰਕੇ ਤੁਹਾਡੇ ਭਰਾਵਾਂ ਨਾਲ ਇੰਨੀ ਕੁ ਜਾਣ ਕਾਰੀ ਸਾਂਝੀ ਕੀਤੀ ਆ। ਤੇ ਜ਼ਰੂਰ ਬਈ ਇਹ ਪਾਊਡਰ ਪਾ ਕੇ ਦੇਖਿਓ, ਇਹਦੇ ਨਾਲ ਬਹੁਤ ਵਧੀਆ ਰਿਸਪੌਂਸ ਮਿਲਦਾ। ਬਾਕੀ ਜਿਹੜੀਆਂ ਗਾਈਆਂ ਰਹਿੰਦੀਆਂ ਨਹੀਂ ਮੈਂ ਉਹੀ ਲਿਆਉਣਾ ਹੁੰਦਾ। ਕਈ ਵਾਰੀ ਕੋਈ ਵੀਰ ਫੜਾ ਦਿੰਦੇ ਨੇ ਵੀ ਸਾਡੇ ਕੋਲ ਗਾਂ ਨਹੀਂ ਰਹਿੰਦੀ ਬਈ ਲੈ ਜਾ ਫੜ ਕੇ, ਅਗਲਾ ਰੱਸਾ ਲਾਉਂਦਾ ਹੁੰਦਾ ਗਾ। ਅਸੀਂ ਲਿਆ ਕੇ ਬਸ ਕੋਈ ਪਾਊਡਰ ਚਾਲੂ ਕਰ ਦਿੰਦੇ ਹੈਗੇ, ਬਸ ਸਾਡਾ ਮਾਲ ਗੱਭਣ ਹੋ ਜਾਂਦਾ। ਵਿੱਚ ਵੀਰ ਮੈਥੋਂ ਪੁੱਛਦੇ ਨੇ ਬਈ ਤੇਰੇ ਕੋਲ ਕਿਵੇਂ ਰਹਿ ਜਾਂਦੇ ਨੇ, ਆਪਾਂ ਉਹਦੀ ਦੱਸ ਦੇਣਾ ਹੁੰਦੇ ਬਈ ਅਸੀਂ ਤਾਂ ਆਹੀ ਪਾਊਡਰ ਪਾਉਣੇ ਆ, ਜਾਂ ਗੜਵਾਸੂ ਯੂਨੀਵਰਸਿਟੀ ਦਾ ਜਾਂ ਬਸ ਆਹ ਹਿਮਚਲੇਟਰ ਦਾ, ਇਹ ਪਾ ਕੇ ਬਸ ਸਾਡਾ ਮਾਲ ਗੱਭਣ ਰਹਿ ਜਾਂਦਾ। ਹੋਰ ਅਸੀਂ ਕੋਈ ਦਵਾਈ ਨਹੀਂ ਕਰਾਉਂਦੇ, ਕੁਛ ਹੋਰ ਨਹੀਂ ਕੋਈ ਕਿਸੇ ਤਰ੍ਹਾਂ ਦਾ ਟਰੀਟਮੈਂਟ ਕਰਾਉਂਦੇ। ਬਸ ਸਾਡੇ ਜ਼ਿਆਦਾਤਰ ਅਸੀਂ ਪਾਊਡਰ ਪਾਉਂਦੇ ਹਾਂ। ਇੱਕ ਪਸ਼ੂ ਨੂੰ ਜਿਹੜਾ ਦੁੱਧ ਦਿੰਦਾ ਉਹਨੂੰ ਸੌ ਗ੍ਰਾਮ, ਜਿਹੜਾ ਨਹੀਂ ਦੁੱਧ ਦਿੰਦਾ ਉਹਨੂੰ ਡੇਲੀ ਦਾ ਪੰਜਾਹ ਗ੍ਰਾਮ। ਜੇ ਤੁਹਾਨੂੰ ਬਾਹਲਾ ਪਸ਼ੂ ਰਿਪੀਟਰ ਲੱਗਦਾ ਤਾਂ ਉਹਨੂੰ ਤੁਸੀਂ ਸੌ ਗ੍ਰਾਮ ਵੀ ਪਾ ਸਕਦੇ ਹੋ। ਸੋ ਇੰਨੀ ਕੁ ਜਾਣਕਾਰੀ ਦੇਣ ਲਈ ਬਾਈ। ਬਾਕੀ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਸਭ ਦਾ ਧੰਨਵਾਦ।